ਜਿੱਥੇ ਪੰਜਾਬ ਭਰ ਵਿੱਚ ਜਗ੍ਹਾ ਜਗ੍ਹਾ ਇਨ੍ਹੀਂ ਦਿਨੀਂ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਏ ਗਏ, ਉੱਥੇ ਇਸੇ ਹੀ ਤਰ੍ਹਾਂ ਨੈਸ਼ਨਲ ਹਾਈਵੇ ਪਿੰਡ ਚਹੇੜੂ ਵਿਖੇ ਵੀ ਠੰਡੇ ਮਿੱਠੇ ਜਲ ਦੀ ਛਬੀਲ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਸਮੂਹ ਸੰਗਤ ਵੱਲੋਂ ਅਟੁੱਟ ਵਰਤਾਈ ਗਈ। ਦਿਖਾਉਂਦੇ ਹਾਂ ਸਿੱਧੀਆਂ ਤਸਵੀਰਾਂ। AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਇਹ ਹੋਲਾ ਮਹੱਲਾ ਲੰਗਰ ਸਥਾਨ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਲੋਹ ਲੰਗਰ ਦੁਆਬਾ, ਪਿੰਡ ਚਹੇੜੂ ਮਹੇੜੂ, ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਤੇ NRI ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਹਰ ਸਾਲ ਇੱਥੇ ਹੋਲੇ ਮਹੱਲੇ ਦੇ ਲੰਗਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਵੀ ਬਹੁਤ ਵੱਡੇ ਲੰਗਰ ਹੁੰਦੇ ਨੇ, ਵਿਸਾਖੀ ਦੇ ਲੰਗਰ ਹੁੰਦੇ ਨੇ ਅਤੇ ਛਬੀਲਾਂ ਵਾਸਤੇ ਆ ਖਾਸ ਕਰਕੇ ਜੋ ਮੂਹਰੇ ਫਰੰਟ ਤੇ ਆ ਸ਼ੈੱਡ ਬਣਾਈ ਗਈ ਆ ਛਬੀਲਾਂ ਲਾਉਣ ਵਾਸਤੇ। ਪਰਸੋਂ ਰੋਜ਼ ਤੋਂ ਇੱਥੇ ਛਬੀਲ ਆ ਜਿਹੜੀ ਚੱਲ ਰਹੀ ਆ। ਭਾਈ ਬਲਵਿੰਦਰ ਸਿੰਘ ਜੀ ਯੂਕੇ, ਮਨਜੀਤ ਸਿੰਘ ਜੀ ਯੂਕੇ, ਉਹਨਾਂ ਵੱਲੋਂ ਸਾਡੇ ਆਪਣੇ ਹੀ ਪਰਿਵਾਰ ਵੱਲੋਂ ਇਹ ਸ਼ੈੱਡ ਦੀ ਜਿਹੜੀ ਸੇਵਾ ਆ ਚਾਦਰਾਂ ਪਾਉਣ ਦੀ, ਅੱਗੇ ਵਧਾਉਣ ਦੀ ਕੀਤੀ ਗਈ ਅਤੇ ਸਮੂਹ ਸੰਗਤਾਂ ਵੱਲੋਂ ਪਰਸੋਂ ਰੋਜ਼ ਤੋਂ ਛਬੀਲਾਂ ਦੀ ਸੇਵਾ ਜਿਹੜੀ ਨਗਰ ਚਹੇੜੂ ਅਤੇ ਸਮੂਹ ਇਲਾਕਾ NRI ਸੰਗਤਾਂ ਵੱਲੋਂ ਵਿਸ਼ੇਸ਼ ਸਹਿਯੋਗ ਕਰਕੇ ਪਰਸੋਂ ਰੋਜ਼ ਤੋਂ ਇਹ ਛਬੀਲਾਂ ਸ਼ੁਰੂ ਹਨ। ਬਹੁਤ ਮਹਾਰਾਜ ਦੀ ਕਿਰਪਾ ਆ। ਸਾਰੀ ਦਿਹਾੜੀ ਸਵੇਰੇ ਤਕਰੀਬਨ 9:30, 10 ਵਜੇ ਛਬੀਲਾਂ ਅਰਦਾਸ ਬੇਨਤੀ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਕੇ ਸ਼ੁਰੂ ਹੋ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਫਿਰ ਸਾਰੀ ਦਿਹਾੜੀ ਇਸੇ ਤਰ੍ਹਾਂ ਹੀ ਜੋ ਛਬੀਲ ਦੇ ਲੰਗਰ ਨੇ ਉਹ ਚੱਲਦੇ ਨੇ। ਗੁਰੂ ਸਾਹਿਬ ਦੀ ਬੜੀ ਕਿਰਪਾ ਆ। ਉਹ ਸਾਡੇ ਨਗਰ ਦੇ ਸਰਪੰਚ ਸਰਦਾਰ ਸਰਬਣ ਸਿੰਘ ਜੀ ਦਿਓ, ਸਮੂਹ ਨਗਰ ਪੰਚਾਇਤ ਚਹੇੜੂ ਮਹੇੜੂ, ਨਾਗ ਨਗਰੀ ਅਤੇ ਸਮੂਹ ਇਲਾਕਾ ਨਿਵਾਸੀ ਸਾਧ ਸੰਗਤਾਂ ਵੀ ਬਹੁਤ ਵੱਡਾ ਸਹਿਯੋਗ ਦੇ ਰਹੀਆਂ ਨੇ। ਖਾਸ ਕਰਕੇ ਨਗਰ ਮਾਧੋਪੁਰ, ਖਜੂਰਲਾ, ਚਹੇੜੂ ਤੇ ਮਹੇੜੂ, ਇਹ ਚਾਰੇ ਨਗਰਾਂ ਦਾ ਇਹਨਾਂ ਕਾਰਜਾਂ ਵਿੱਚ ਅਤੇ NRI ਸਮੂਹ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ, ਇਲਾਕੇ ਦੀਆਂ ਸੰਗਤਾਂ ਦਾ। ਸੋ ਮਹਾਰਾਜ ਕਿਰਪਾ ਕਰਨ, ਜਿਹੜੀਆਂ ਛਬੀਲਾਂ ਇਸੇ ਤਰ੍ਹਾਂ ਹੀ ਲਗਾਤਾਰ ਚੱਲਦੀਆਂ ਰਹਿਣ।
ਖਾਲਸਾ ਜੀ, ਇਹ ਦੱਸੋਗੇ ਜਿਹੜੀ ਛਬੀਲ ਕਿੰਨੇ ਦਿਨਾਂ ਤੋਂ ਚੱਲ ਰਹੀ ਹੈ?
ਇਹ ਪਰਸੋਂ ਰੋਜ਼ ਤੋਂ ਚੱਲ ਰਹੀ ਹੈ ਜੀ ਛਬੀਲ ਜਿਹੜੀ।
ਕਿੰਨੇ ਦਿਨ ਚੱਲੇਗੀ?
ਇਹ ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਜਾਣਦਾ ਜੀ ਕਿੰਨੇ ਦਿਨ ਚਲਾਉਣਗੇ, ਇਹਦੇ ਬਾਰੇ ਕੋਈ ਦੱਸ ਨਹੀਂ ਸਕਦੇ।
ਸਮਾਂ ਨਹੀਂ ਮਿੱਥਿਆ ਗਿਆ।
ਤੇ ਸਮਾਂ ਨਹੀਂ ਕੋਈ ਮਿੱਥਿਆ ਗਿਆ। ਗੁਰੂ ਸਾਹਿਬ ਜਿਸ ਤਰ੍ਹਾਂ ਵੀ ਕਿਰਪਾ ਕਰਨਗੇ, ਸੰਗਤਾਂ ਸਹਿਯੋਗ ਦੇਈ ਜਾਣਗੀਆਂ, ਉਸੇ ਤਰ੍ਹਾਂ ਇਹ ਨਿਰੰਤਰ ਜਿਹੜੇ ਛਬੀਲਾਂ ਦੇ ਲੰਗਰ ਆ ਜਿਹੜੇ ਇਹ ਚੱਲੀ ਜਾਣਗੇ। ਸੋ ਸਾਡੇ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਬਹੁਤ ਵੱਡਾ, ਸਰਪੰਚ ਸਾਹਿਬ ਸਾਰੇ ਹੀ ਸਹਿਯੋਗ ਦੇ ਰਹੇ ਨੇ ਇਹਨਾਂ ਛਬੀਲਾਂ ਵਾਸਤੇ। ਮਹਾਰਾਜ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣ ਅਤੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਅੱਜ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸੇ ਤਰ੍ਹਾਂ ਮੇਰੇ ਨਾਲ ਜੁੜ ਚੁੱਕੇ ਹਨ ਲੰਬੜਦਾਰ ਮਨਜੀਤ ਸਿੰਘ ਜੀ। ਆਓ ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਇਸ ਮੌਕੇ ਇਹ ਵੀ ਇੱਥੇ ਪੁੱਜੇ ਆ, ਜਦ ਕਿ ਇਸੇ ਜਗ੍ਹਾ ਜਿੱਥੇ ਕਿ ਦੱਸ ਦਈਏ ਕਿ ਬਹੁਤ ਸਾਰੇ ਜਿਹੜੇ ਸਮਾਗਮ ਹੀ ਰਚਾਏ ਜਾਂਦੇ ਰਹਿੰਦੇ ਹੈਗੇ ਆ, ਉਹਨਾਂ ਨੂੰ ਛਬੀਲ ਲਗਾਤਾਰ ਚੱਲ ਰਹੀ ਹੈ। ਹੁਣ ਦੇਖਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਹੈਗਾ। ਲੰਬੜਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਇੱਥੇ ਪੁੱਜੇ ਹੋ, ਕਿਸ ਤਰ੍ਹਾਂ ਦੇ ਛਬੀਲ ਦਾ ਆਯੋਜਨ ਕੀਤਾ ਗਿਆ ਹੈ?
ਇਹ ਪਰਸੋਂ ਤੋਂ ਚੱਲ ਰਿਹਾ ਛਬੀਲ ਦਾ ਟਾਈਮ। ਤੇ ਅੱਜ ਦੂਜਾ ਦਿਨ ਹੈ। ਹਾਂਜੀ, ਹਾਂਜੀ।
ਜੀ।
ਤੇ ਹੋਲੇ ਮਹੱਲੇ ਦਾ ਵੀ 4-5 ਦਿਨ ਚੱਲਦਾ ਲੰਗਰ ਇੱਥੇ। ਇਦਾਂ ਹੀ ਹਰੇਕ ਸਾਲ ਚੱਲਿਆ ਕਰੂਗਾ।
ਸਹੀ। ਸੋ ਸੰਗਤ ਫਿਰ ਕਿੱਥੋਂ ਕਿੱਥੋਂ ਆਉਂਦੀ ਹੈ ਜੀ?
ਸੰਗਤ ਪਿੱਛੋਂ ਆਈ ਜਾਂਦੀ ਆ ਤੇ ਜਲ ਛਕ ਕੇ ਤੁਰੀ ਜਾਂਦੀ ਗਾਂਹ ਦੀ ਗਾਂਹ।
ਲੰਬੜਦਾਰ ਸਾਹਿਬ, ਜਿਹੜੇ ਆਪਣੇ ਖਾਲਸਾ ਜੀ ਨਾਲ ਖੜੇ ਹੈਗੇ ਹੋਰ ਸਾਰੇ ਹੀ, ਜਿਹੜੀ ਸੰਗਤ ਹੈਗੀ ਸੇਵਾ ਨਿਭਾਉਂਦੀ ਤਨੋਂ ਮਨੋਂ, ਇਹ ਸਾਰੇ ਆਯੋਜਨ ਕਿਸ ਤਰ੍ਹਾਂ ਹੁੰਦੇ, ਛਬੀਲ ਦਾ ਆਯੋਜਨ ਕਿਸ ਤਰ੍ਹਾਂ ਕੀਤਾ ਗਿਆ?
ਹਾਂਜੀ, ਹਾਂਜੀ। ਸਾਰੇ ਇਕੱਠੇ ਰਲ ਮਿਲ ਕੇ ਬਾਹਰਲਿਆਂ ਦਾ ਬਹੁਤ ਸਹਿਯੋਗ ਹੈ ਸਾਡੇ ਤੇ ਇੱਥੇ ਪਿੰਡ ਵੀ ਸਹਿਯੋਗ ਹੈ ਸਰਪੰਚ ਸਾਹਿਬ ਦਾ, ਸਾਰਿਆਂ ਦਾ।
ਪਿੱਛੇ ਸ਼ੈੱਡ ਦੇਖ ਰਹੇ ਹਾਂ ਜੀ, ਹੁਣ ਕਾਫੀ ਜਿਹੜੀ ਹੈਗੀ ਆ ਦਿੱਖ ਵਧੀਆ ਬਣ ਚੁੱਕੀ ਆ।
ਬਹੁਤ ਸੋਹਣਾ ਬਣ ਗਿਆ, ਛਬੀਲ ਵਾਸਤੇ ਬਣਾਈ ਹੈ ਮੇਰੇ।
ਹੋਲੇ ਮਹੱਲੇ ਤੇ ਲੰਗਰ ਵੀ ਲਗਾਏ ਜਾਂਦੇ ਆ।
ਹਾਂਜੀ, ਹਾਂਜੀ।
ਖਾਲਸਾ ਜੀ, ਇਹ ਦੱਸੋ ਵੀ ਸਾਲ ਭਰ ਵਿੱਚ ਇਸ ਸ਼ੈੱਡ ਦੇ ਕਿਹੜੇ ਕਿਹੜੇ ਸਮਾਗਮ ਰਚਾਏ ਜਾਂਦੇ ਆ?
ਇੱਥੇ ਖਾਸ ਕਰਕੇ ਜੀ ਹੋਲੇ ਮਹੱਲੇ ਦਾ 5 ਦਿਨ ਲੰਗਰ ਹੁੰਦਾ, 6 ਦਿਨ। ਉਸ ਤੋਂ ਬਾਅਦ ਫਿਰ ਵਿਸਾਖੀ ਦਾ ਲੰਗਰ ਜਿਹੜਾ ਮਹਾਰਾਜ ਦੇ ਖਾਲਸੇ ਦੀ ਸਾਜਣਾ ਦਿਵਸ ਦਾ 3 ਦਿਨ ਲੰਗਰ ਉਹ ਵੀ ਹੁੰਦਾ ਹੈ। ਅਤੇ ਸਾਹਿਬਜ਼ਾਦਿਆਂ ਦਾ ਜਦੋਂ ਪੋਹ ਦੇ ਦਿਨ ਆਉਂਦੇ ਆ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਸ੍ਰੀ ਫਤਿਹਗੜ੍ਹ ਸਾਹਿਬ ਹੁੰਦਾ, ਉਦੋਂ ਵੀ 8-10 ਦਿਨ ਲਗਾਤਾਰ ਇੱਥੇ ਇਲਾਕੇ ਵੱਲੋਂ ਲੰਗਰ ਚੱਲਦੇ ਨੇ। ਅਤੇ ਇਸੇ ਤਰ੍ਹਾਂ ਹੀ ਛਬੀਲਾਂ ਦੇ ਲੰਗਰ ਜਿਹੜੇ ਇਹ ਵੀ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਅਤੇ ਪੰਜਵੇਂ ਪਾਤਸ਼ਾਹ ਮਹਾਰਾਜ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇ, ਦੇਵ ਜੀ ਮਹਾਰਾਜ ਦੇ ਪਵਿੱਤਰ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਤੇ ਛੇਵੇਂ ਪਾਤਸ਼ਾਹ ਮਹਾਰਾਜ ਬੰਦੀ ਛੋੜ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਜਿਹੜੇ ਛਬੀਲਾਂ ਦੇ ਕਾਰਜ ਚੱਲ ਰਹੇ ਨੇ। ਸੋ ਗੁਰੂ ਸਾਹਿਬ ਸੰਗਤਾਂ ਅਤੇ ਸ਼ਹੀਦ ਸਿੰਘ ਕਿਰਪਾ ਕਰਨ, ਸਾਰੀਆਂ ਹੀ ਸੰਗਤਾਂ ਜਿੰਨੇ ਵੀ ਸਾਡੇ ਸਹਿਯੋਗੀ ਨੇ ਇਸ ਮੌਕੇ ਤੇ ਕੈਪਟਨ ਪਾਲ ਸਿੰਘ ਜੀ, ਲੰਬੜਦਾਰ ਮਨਜੀਤ ਸਿੰਘ ਜੀ ਅਤੇ ਸਰਦਾਰ ਅਮਰੀਕ ਸਿੰਘ ਜੀ, ਸੋਨੂ ਠੇਕੇਦਾਰ, ਸੋਨੂ ਖਜੂਰਲਾ, ਪੰਮਾ ਅਤੇ ਕੁਲਵੰਤ ਸਿੰਘ ਜੀ ਦੋਧੀ, ਕੁਲਵੰਤ ਸਿੰਘ ਜੀ ਭੋਗਲ, ਜਸਵੀਰ ਸਿੰਘ, ਜਤਿੰਦਰ ਸਿੰਘ ਭੋਗਲ ਅਤੇ ਹੋਰ ਸਾਡੇ ਜਿੰਨੇ ਵੀ ਸਹਿਯੋਗੀ ਨੇ ਲੰਗਰਾਂ ਦੇ, ਸਾਰੇ ਹੀ ਨੌਜਵਾਨ ਵੀਰ ਵੱਧ ਚੜ੍ਹ ਕੇ ਜਿੰਨਾ ਵੀ ਸਮਾਂ ਕੰਮ ਦੇ ਦਿਨ ਆਉਣ, ਸੁਖਵਿੰਦਰ ਸਿੰਘ ਜੀ ਕਾਲੂ, ਹਰੀ ਭੰਗੂ USA ਤੋਂ, ਸੋ ਸਾਰੇ ਹੀ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਉਹ ਰਲ ਮਿਲ ਕੇ ਸੰਗਤਾਂ ਨਿਭਾਉਂਦੀਆਂ ਨੇ ਕੰਮ ਦੇ ਦਿਨ ਹੋਣ ਕਰਕੇ। ਸੋ ਜਿੰਨਾ ਵੀ ਸਮਾਂ ਕਿਸੇ ਤਰ੍ਹਾਂ ਨਿਕਲਦਾ, ਉਹ ਛਬੀਲਾਂ ਦੇ ਵਿੱਚ ਆਪਣਾ ਯੋਗਦਾਨ ਵੀ ਪਾ ਰਿਹਾ ਅਤੇ ਆਪਣਾ ਸਮਾਂ ਵੀ ਦੇ ਰਿਹਾ ਆ। ਸੋ ਬਹੁਤ ਬਹੁਤ ਸਾਰੇ ਨੌਜਵਾਨਾਂ ਦਾ, ਸੰਗਤਾਂ ਦਾ, ਮੈਂ ਨਗਰ ਨਿਵਾਸੀ, ਨਗਰ ਪੰਚਾਇਤ ਦਾ ਧੰਨਵਾਦ ਕਰਦਾ, ਇਲਾਕੇ ਦੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਵੱਡਾ ਮਾਣ ਬਖਸ਼ਿਆ ਇਸ ਸਥਾਨ ਨੂੰ ਤੇ ਬੜੀ ਸੇਵਾ ਇੱਥੇ ਅਸਥਾਨਾਂ ਤੇ ਚੱਲਦੀ ਰਹਿੰਦੀ ਆ। ਸੋ ਹੁਣ ਬਾਥਰੂਮ ਪਲਾਸਟਰ ਹੋ ਗਏ ਜਿਹੜੇ ਨੇ, ਆਹ ਸ਼ੈੱਡ ਬਣ ਕੇ ਹਟੀ ਆ ਨਵੀਂ, ਫਰਸ਼ ਪਾਈ ਗਈ ਆ ਤੇ ਹੌਦੀਆਂ ਬਣ ਰਹੀਆਂ ਮੂਹਰੇ ਭਾਂਡੇ ਧੋਣ ਵਾਸਤੇ। ਹੋਰ ਵੀ ਕਈ ਉਪਰਾਲੇ ਹੋ ਰਹੇ ਨੇ। ਬੈਕ ਸਾਈਡ ਤੇ ਵੀ ਉਪਰਾਲਾ ਕੀਤਾ ਜਾ ਰਿਹਾ ਆ ਤੇ ਸ਼ੈੱਡ ਨੂੰ ਬੜੀ ਕਰਨ ਵਾਸਤੇ ਅਤੇ ਹਲਵਾਈਆਂ ਦੇ ਵਾਸਤੇ ਵੀ ਖਾਸ ਉਪਰਾਲੇ ਕੀਤੇ ਜਾ ਰਹੇ ਨੇ। ਟੈਂਕੀ ਬਣ ਗਈ ਆ। ਸਾਡੇ ਨੌਜਵਾਨ ਵੀਰ ਛਾਂਗਾ ਭਾਜੀ ਪਹੁੰਚ ਗਏ ਨੇ। ਬਹੁਤ ਬਹੁਤ ਧੰਨਵਾਦ ਸਾਡੇ ਸਮੁੱਚੇ ਸੇਵਾਦਾਰ ਵੀਰਾਂ ਦਾ, ਮਹਾਰਾਜ ਸਾਰਿਆਂ ਨੂੰ, ਭੰਡਾਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਇੱਥੇ ਆ ਕੇ, ਭੰਡਾਰੀ ਸਾਹਿਬ ਇੱਥੇ ਆ ਕੇ ਜਿਹੜੇ ਕਵਰੇਜ ਕਰ ਰਹੇ ਨੇ, ਸੰਗਤਾਂ ਦੀ ਸੇਵਾ ਦੇ ਵਿੱਚ ਡਟੇ ਹੋਏ ਨੇ। ਮੈਂ ਭੰਡਾਰੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮਹਾਰਾਜ ਚੜ੍ਹਦੀ ਕਲਾ ਬਖਸ਼ ਕੇ ਸਾਰੇ ਸੇਵਾਦਾਰਾਂ ਨੂੰ, ਸਾਰੇ ਬੀਬੀਆਂ ਭੈਣਾਂ ਨੂੰ, ਨੌਜਵਾਨ ਵੀਰਾਂ ਨੂੰ, ਬੱਚਿਆਂ ਨੂੰ ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe now and press the bell icon. Never miss an update.